ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ। ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੁਝ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ।
ਸੋ ਤੁਸੀਂ ਸੁਣਿਆ ਮਾਨ ਸਾਹਿਬ ਦਾ ਬਿਆਨ ਕਿ ਜੀ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ, ਇਸ ਤਰ੍ਹਾਂ ਨਹੀਂ ਚੱਲੂਗਾ, ਕਿਸੇ ਇੱਕ ਬੰਦੇ ਨੇ ਇੱਕ ਘਟਨਾ ਨੂੰ ਅੰਜਾਮ ਦਿੱਤਾ, ਉਹਨੂੰ ਅਸੀਂ ਸਜ਼ਾ ਸਜ਼ਾ ਦੇਵਾਂਗੇ। ਸੋ ਮਾਨ ਸਾਹਿਬ ਛੋਟੀਆਂ-ਛੋਟੀਆਂ ਗੱਲਾਂ ਤੇ ਪ੍ਰਤੀਕਿਰਿਆ ਦੇਣ ਵਾਲਾ ਬੰਦਾ, ਜੇ ਕੋਈ ਛੋਟੀ ਜਿਹੀ ਗੱਲ ਤੈਨੂੰ ਕੁਝ ਕਹਿ ਦੇ ਤੈਨੂੰ ਚੁੱਭ ਜਾਂਦੀ ਆ ਤੇ ਚੱਕ ਕੇ ਪਰਚਾ ਦਵਾ ਦਿੰਦਾ। ਹਸਪਤਾਲ ਦੇ ਵਿੱਚ ਬੈਠੇ ਜਨਾਬ ਸੋਚੀ ਗਏ, ਦੇਖੀ ਗਏ ਵੀ ਕਿਹੜਾ ਕੀ ਬੋਲਦਾ, ਕਿਹੜਾ ਕੀ ਲਿਖ ਕੇ ਪਾਉਂਦਾ। ਬਾਹਰ ਆ ਕੇ ਉਹਦੇ ਬਾਰੇ ਬਿਆਨ ਵੀ ਦਿੱਤਾ ਵੀ ਕੋਈ ਸਾਬਕਾ ਮਾਸਟਰ ਹੋ ਸਕਦਾ, ਸਾਬਕਾ ਡਾਕਟਰ ਹੋ ਸਕਦਾ, ਸਾਬਕਾ ਪ੍ਰਿੰਸੀਪਲ ਹੋ ਸਕਦਾ, ਸਾਬਕਾ ਡਰੱਗੀ ਕੀ ਹੋਇਆ, ਸਾਬਕਾ ਪੱਤਰਕਾਰ ਕੀ ਹੋਇਆ, ਸਾਬਕਾ ਗੈਂਗਸਟਰ ਕੀ ਹੋਇਆ। ਐਸ ਬਰੀਕੀ ਨਾਲ ਤੁਹਾਡੀ ਇੱਕ ਇੱਕ ਲੋਕਾਂ ਦੀ ਕੀਤੀ ਹੋਈ ਟਿੱਪਣੀ ਤੇ ਨਜ਼ਰ ਹੁੰਦੀ ਆ, ਲੋਕਾਂ ਦੀ ਇੱਕ ਕੀਤੀ ਹੋਈ ਪੋਸਟ ਪਾਈ ਤੇ ਨਜ਼ਰ ਹੁੰਦੀ ਆ, ਲੋਕਾਂ ਦੀ ਕਹੀ ਹੋਈ ਗੱਲ ਤੇ ਨਜ਼ਰ ਹੁੰਦੀ ਆ। ਪਰ ਐਡੀ ਵੱਡੀ ਘਟਨਾ ਵਾਪਰ ਗਈ, ਐਡੀ ਦਰਿੰਦਗੀ ਦੇ ਨਾਲ ਇੱਕ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਉਹਦੇ ਨਾਲ ਕੁਕਰਮ ਕਰਨ ਤੋਂ ਬਾਅਦ ਇੱਕ ਬਿਆਨ ਤੱਕ ਹਮਦਰਦੀ ਦਾ ਉਹਦੇ ਪੱਖ ਦੇ ਵਿੱਚ ਤੁਹਾਤੋਂ ਸਰਿਆ ਨਹੀਂ। ਨਾ ਕੋਈ ਤੁਹਾਡਾ ਬੰਦਾ, ਕੋਈ ਮੰਤਰੀ, ਕੋਈ ਐਮਐਲਏ ਉਸ ਪਰਿਵਾਰ ਨਾਲ ਕੋਈ ਦੁੱਖ ਸਾਂਝਾ ਕਰਨ ਗਿਆ। ਇਹ ਤੁਹਾਡੀ ਮਾਨਸਿਕਤਾ ਹੈ। ਦੂਜੀ ਗੱਲ ਮਾਨ ਸਾਹਿਬ ਤੁਸੀਂ ਕਹੀ ਹੈ ਕਿ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ। ਅਸੀਂ ਵੀ ਕਹਿੰਦੇ ਆ, ਅਸੀਂ ਇਸ ਗੱਲ ਲਈ ਨਹੀਂ ਰੌਲਾ ਪਾ ਰਹੇ। ਅਸੀਂ ਕਹਿੰਦੇ ਆ ਵੀ ਜੇ ਇਸੇ ਮੁਲਕ ਦੇ ਅੰਦਰ, ਇਸੇ ਸੰਵਿਧਾਨ ਦੇ ਵਿੱਚ, ਇਸੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉੱਨੀ ਸੌ ਬਹੱਤਰ ਦੇ ਵਿੱਚ ਹਿਮਾਚਲ ਕਾਨੂੰਨ ਬਣਾ ਸਕਦਾ ਹੈ, ਹਿਮਾਚਲ ਦੇ ਵਿੱਚ ਕੋਈ ਬਾਹਰਲਾ ਬੰਦਾ ਨੌਕਰੀ, ਬਾਹਰਲਾ ਬੰਦਾ ਵੋਟ, ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਨਾ ਨੌਕਰੀ ਲੈ ਸਕਦਾ, ਨਾ ਵੋਟ ਬਣਾ ਸਕਦਾ, ਨਾ ਜ਼ਮੀਨ ਲੈ ਸਕਦਾ। ਉਹ ਵੀ ਤਾਂ ਭਾਰਤ ਦਾ ਇੱਕ ਸੂਬਾ ਹੈ। ਰਾਜਸਥਾਨ ਦੇ ਵਿੱਚ ਵੀ ਇਹ ਕਾਨੂੰਨ ਹੈ। ਤੇ ਜੇ ਘੱਟੋ ਘੱਟ ਹਸਪਤਾਲ ਬੈਠੇ ਇੰਨੀ ਗੱਲ ਹੀ ਪੜ੍ਹ ਲੈਂਦੇ, ਉੱਥੇ ਘੱਟੋ ਘੱਟ ਇਹ ਕਾਨੂੰਨ ਬਾਰੇ ਪੜ੍ਹ ਲੈਂਦੇ ਵੀ ਹਿਮਾਚਲ ਨੇ ਕਿਹੜਾ ਕਾਨੂੰਨ ਬਣਾਇਆ ਹੈ। ਤੇ ਕੁਝ ਮਹੀਨੇ ਪਹਿਲਾਂ ਕੈਬਨਿਟ ਦੇ ਵਿੱਚ ਰੈਜੂਲੇਸ਼ਨ ਲਿਆਂਦਾ ਗਿਆ, ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਗਿਆ ਉੱਤਰਾਖੰਡ ਦੀ ਸਰਕਾਰ ਦੁਆਰਾ, ਤੇ ਉੱਤਰਾਖੰਡ ਨੇ ਕੈਬਨਿਟ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਇਹ ਮਤਾ ਪਾਸ ਕਰਤਾ ਵੀ ਬਾਹਰਲਾ ਬੰਦਾ ਇੱਥੇ ਆ ਕੇ ਜ਼ਮੀਨ ਨਹੀਂ ਲਊਗਾ।
ਤਾਂ ਕੀ ਮਾਨ ਸਾਹਿਬ ਆਪਾਂ ਇਹ ਕਾਨੂੰਨ Punjab 'ਚ ਨਹੀਂ ਬਣ ਸਕਦਾ ਕਿ ਤੁਹਾਡੀ ਇੱਛਾ ਸ਼ਕਤੀ ਹੈ ਨਹੀਂ, ਜਾਂ ਤੁਹਾਡੇ ਕੋਲ ਲੱਤਾਂ ਭਾਰ ਨਹੀਂ ਝੱਲਦੀਆਂ, ਜਾਂ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ, ਆ ਕੁਝ ਮਹੀਨਿਆਂ ਦੇ ਵਿੱਚ ਬਿਹਾਰ ਦੀਆਂ ਅੱਗੇ ਵੋਟਾਂ ਆ ਰਹੀਆਂ ਨੇ, ਇਹਨਾਂ ਨੇ ਜਾ ਕੇ ਫਿਰ ਕੇਜਰੀਵਾਲ ਨੇ ਵੋਟਾਂ ਵੀ ਲੈਣੀਆਂ ਬਿਹਾਰ ਦੇ ਵਿੱਚ, ਉੱਥੇ ਸਤੌਜ ਵਾਲੇ ਵੀ ਜਾਣਗੇ, ਆਪਣਾ ਹੈਲੀਕਾਪਟਰ ਲੈ ਕੇ Punjab ਦਾ ਚੱਕ ਕੇ ਕੰਡਕਟਰ ਬਣ ਕੇ ਨਾਲ ਬੈਠਣਗੇ, ਉੱਥੇ ਪ੍ਰਚਾਰ ਕਰਨਗੇ, ਬਿਹਾਰੀਆਂ ਦੀਆਂ ਵੋਟਾਂ ਮੰਗਣਗੇ ਭਾਈ ਆਪਣੀ ਪਾਰਟੀ ਦੀ ਖਾਤਰ। ਇਹਨਾਂ ਨੂੰ ਲੱਗਦਾ ਵੀ ਜੇ ਮੈਂ ਇੱਥੇ ਕੋਈ ਇਹੋ ਜਿਹਾ ਬਿਆਨ ਦੇਤਾ Punjab ਦੀ ਖਾਤਰ ਤਾਂ ਮੈਨੂੰ ਬਿਹਾਰ ਦੇ ਵਿੱਚ ਘੇਰ ਲੈਣਾ ਲੋਕਾਂ ਨੇ, ਪੱਤਰਕਾਰਾਂ ਨੇ ਘੇਰ ਲੈਣਾ, ਮੀਡੀਆ ਨੇ ਘੇਰ ਲੈਣਾ। ਸੋ ਅਸੀਂ ਫਿਰ ਕਹਿੰਦੇ ਸਾਡੀ ਕੋਈ ਭਾਵਨਾ ਨਹੀਂ ਕਿਸੇ ਦੇ ਖਿਲਾਫ, ਕੋਈ ਨਫ਼ਰਤ ਨਹੀਂ, ਕੋਈ ਵਿਰੋਧ ਨਹੀਂ। ਅਸੀਂ ਕਹਿੰਦੇ ਜੇ Punjab ਦੀ ਡੈਮੋਗ੍ਰਾਫੀ ਬਚਾਉਣੀ ਹੈ, ਜੇ Punjab ਦੀ ਭੂਗੋਲਿਕ ਸਥਿਤੀ ਜਿਹੜੀ ਬਦਲ ਰਹੀ ਹੈ ਉਹਨੂੰ ਰੋਕਣਾ ਹੈ, ਤਾਂ ਇਹ ਕਾਨੂੰਨ Punjab ਦੇ ਵਿੱਚ ਬਣਨੇ ਬਹੁਤ ਜ਼ਰੂਰੀ ਨੇ। ਪਰ ਨਹੀਂ, ਆਪਾਂ ਤੋਂ ਇਹੋ ਜਿਹੇ Punjab ਦੇ ਲੋਕੋ ਆਪਾਂ ਮੁੱਖ ਮੰਤਰੀ ਚੁਣਦੇ ਆ ਜਿਹੜੇ ਕਦੇ ਵੀ Punjab ਦੇ ਨਹੀਂ ਹੋਏ ਯਾਰ, ਕਦੇ Punjab ਦੀ ਇਹ ਗੱਲ ਨਹੀਂ ਕਰਨਗੇ, ਯਾਦ ਰੱਖਿਓ। ਜੋ ਮਰਜ਼ੀ ਲੋਕਾਂ ਦਾ ਘਾਣ ਹੋਈ ਜਾਂਦਾ। ਇਹ ਗੱਲ ਮੈਂ ਹੋਰ ਕਹਿ ਦੇਣਾ ਤੁਹਾਨੂੰ, ਧਿਆਨ ਰੱਖਿਓ, ਸਰਕਾਰਾਂ ਦਾ, ਏਜੰਸੀਆਂ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਇਸ ਮਸਲੇ ਨੂੰ ਕੋਈ ਹੋਰ ਰੰਗ 'ਚ ਦੇ ਕੇ, ਕੋਈ ਦੰਗੇ ਭੜਕਾ ਕੇ, ਕੋਈ ਮਾਹੌਲ ਖਰਾਬ ਕਰਕੇ ਇਹ ਸਾਰੀ ਕਹਾਣੀ Punjab ਦੇ ਪੰਜਾਬੀਆਂ ਸਿਰ ਮੜ੍ਹੀ ਜਾਵੇ। ਹਿੰਸਕ ਹੋਣ ਦੀ ਲੋੜ ਨਹੀਂ, ਸ਼ਾਂਤੀ ਤੋਂ, ਸਬਰ ਤੋਂ, ਜਾਬਤੇ ਤੋਂ ਕੰਮ ਲਓ। ਆਪਾਂ ਇਹ ਲੜਾਈ ਲੜਨੀ ਆ ਵੀ ਅਸੀਂ ਇਹ ਕਾਨੂੰਨ ਬਣਾਉਣਾ ਹੈ। ਆਪਾਂ ਇਹ ਲੜਾਈ ਲੜਨੀ ਵੀ ਸਤਾਈ ਦੇ ਵਿੱਚ ਜਿਹੜੀਆਂ ਜਿਹੜੀਆਂ ਪਾਰਟੀਆਂ ਚੋਣਾਂ ਦੇ ਵਿੱਚ ਖੜੀਆਂ ਹੋਣਗੀਆਂ, ਵੋਟਾਂ ਮੰਗਣ ਆਉਣਗੀਆਂ, ਉਹਨਾਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਪੰਜਾਬੀਓ ਜ਼ੋਰ ਲਾ ਕੇ ਗੱਲ ਪਹੁੰਚਾਉਣੀ ਹੈ ਵੀ ਜਿਹੜੀ ਪਾਰਟੀ, ਜਿਹੜੀ ਧਿਰ, ਜਿਹੜੇ ਸਿਆਸਤਦਾਨ Punjab ਦੇ ਲੋਕਾਂ ਨਾਲ ਵਾਅਦਾ ਕਰਨਗੇ ਵੀ ਅਸੀਂ ਆਹ ਤਿੰਨ ਕਾਨੂੰਨ ਬਣਾਵਾਂਗੇ, ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਦੂਜੇ ਸੂਬਿਆਂ ਦੀ ਤਰ੍ਹਾਂ, ਜੇ ਬਾਹਰਲੇ ਬੰਦੇ ਨੇ ਇੱਥੇ ਵੋਟ ਬਣਾਉਣੀ ਹੈ ਸ਼ਰਤਾਂ ਪੂਰੀਆਂ ਕਰੇ Punjab ਦੀਆਂ, ਜੇ ਬਾਹਰਲੇ ਬੰਦੇ ਨੇ ਨੌਕਰੀ ਲੈਣੀ ਹੈ ਤਾਂ ਵੀ ਸ਼ਰਤਾਂ ਪੂਰੀਆਂ ਕਰੇ, ਡੋਮੀਸਾਈਲ ਤੇ ਬੋਨਾਫਾਈਡ ਜਿਵੇਂ ਹਿਮਾਚਲ ਦਾ, ਲਦਾਖ ਦੇ ਵਿੱਚ ਲਦਾਖ ਯੂਟੀ ਆ, ਸੈਂਟਰ ਸਰਕਾਰ ਨੇ ਲਦਾਖ ਦੇ ਵਿੱਚ ਉੱਥੋਂ ਦਾ ਡੋਮੀਸਾਈਲ ਲਾਜ਼ਮੀ ਕਰਤਾ, ਉੱਥੋਂ ਦਾ ਬੋਨਾਫਾਈਡ ਲਾਜ਼ਮੀ ਕਰਤਾ ਉਹਨਾਂ ਦੀਆਂ ਨੌਕਰੀਆਂ ਦੇ ਲਈ। ਇਹ ਤਿੰਨ ਕਾਨੂੰਨ Punjab ਦੇ ਵਿੱਚ ਬਣਨੇ ਬਹੁਤ ਜ਼ਰੂਰੀ ਆ ਜੇ Punjab ਦਾ ਕਿਸਾਨ, Punjab ਦਾ ਮਜ਼ਦੂਰ, Punjab ਦਾ ਵਪਾਰੀ, ਹਿੰਦੂ, ਸਿੱਖ, ਮੁਸਲਮਾਨ ਸਾਰੇ ਸਾਂਝੇ ਆ ਭਰਾਵੋ, ਸਾਰਿਆਂ ਦਾ ਸਾਂਝਾ Punjab ਹੈ। ਜੇ ਬਚਾਉਣਾ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਤਾਂ ਇਹ ਤਿੰਨ ਕਾਨੂੰਨ ਬਣਨੇ ਬਹੁਤ ਲਾਜ਼ਮੀ ਨੇ Punjab ਦੇ ਵਿੱਚ। ਜਿਹੜੀ ਧਿਰ Punjab ਨਾਲ, ਪੰਜਾਬੀਆਂ ਨਾਲ ਇਹ ਵਾਅਦਾ ਕਰੂਗੀ, ਉਹ ਧਿਰ ਹੀ Punjab ਦੇ ਵਿੱਚ ਲੋਕਾਂ ਨੂੰ ਮੈਂ ਕਹਿਣਾ ਕਿ ਮੁੱਦਾ ਬਣਾਓ। ਸਾਡਾ ਹਾਲਾਤ ਪਤਾ ਕੀ ਹੈ, ਅਸੀਂ ਪੰਜ ਸੱਤ ਦਿਨ ਕਿਸੇ ਮੁੱਦੇ ਨੂੰ ਯਾਦ ਰੱਖਦੇ ਹਾਂ, ਫਿਰ ਭੁੱਲ ਜਾਂਦੇ ਹਾਂ। ਕੁੰਬੜਾਂ ਦੇ ਵਿੱਚ ਘਟਨਾ ਵਾਪਰੀ ਸੀ ਤਾਂ ਮੈਂ ਉਸੇ ਸਾਲ ਹੀ ਕਹਿਤੀ ਸੀ ਇਹ ਗੱਲ ਕਿ ਪੰਜਾਬੀਓ ਯਾਦ ਰੱਖੋ, ਤੁਹਾਡੇ ਨਾਲ ਆਉਣ ਵਾਲੇ ਸਮੇਂ 'ਚ ਹੋਣਾ ਕੀ ਹੈ। ਤੁਸੀਂ ਸੌਂ ਜਾਂਦੇ ਆ, ਫਿਰ ਆ ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਕੋਈ ਨਵਾਂ ਮੁੱਦਾ ਲੱਭ ਲਓਗੇ, ਫਿਰ ਉਧਰ ਨੂੰ ਹੋ ਜਾਓਗੇ। ਜਿੰਨਾ ਚਿਰ ਤੁਸੀਂ ਨਿੱਠ ਕੇ ਸ਼ਾਂਤਮਈ ਤਰੀਕੇ ਨਾਲ ਸੰਘਰਸ਼ ਨਹੀਂ ਲੜਦੇ, ਓਨਾ ਚਿਰ ਤੁਸੀਂ ਇਹ ਲੜਾਈ ਜਿੱਤ ਨਹੀਂ ਸਕਦੇ। ਹਿੰਸਕ ਹੋ ਜਾਓਗੇ, ਸਰਕਾਰਾਂ ਨੇ।